ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ। ਹੋਰ ਜੀ ਕਿਵੇਂ ਹੋ? ਤੇ ਆਪਾਂ ਲੱਗੇ ਸੀਗੇ ਛੋਟੀ ਜਿਹੀ ਵੀਡੀਓ ਬਣਾਉਣ, ਪਤਾ ਨਹੀਂ ਕਿੰਨੀ ਕੁ ਲੰਬੀ ਹੋਣੀ ਹੈ ਇਹ ਤਾਂ ਮੈਨੂੰ ਵੀ ਨਹੀਂ ਪਤਾ। ਵੈਸੇ ਮੈਂ ਲੌਂਗ ਬਣਾਉਂਦੀ ਨਹੀਂ ਹੈਗੀ, ਪਰ ਆਪਣੇ ਆਪ ਹੀ ਚਲੀ ਜਾਂਦੀ ਆ, ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਚੱਲਦਾ, ਕੰਮ ਕਰਦੇ ਕਰਦੇ। ਤੇ ਵੈਸੇ ਮੈਂ ਕੋਸ਼ਿਸ਼ ਕਰਦੀ ਆ ਵੀਡੀਓ ਛੋਟੀ ਹੀ ਬਣੇ, ਕਿਉਂਕਿ ਸਾਰੇ ਵਾਚ ਕਰ ਲੈਂਦੇ ਨੇ ਤੇ ਲੌਂਗ ਵੀਡੀਓ ਹੁੰਦੀ ਹੈ ਤੇ ਫਿਰ ਵਾਚ ਵੀ ਨਹੀਂ ਕਰਦੀ ਹੈਗੀ ਫੈਮਿਲੀ, ਹੈ ਨਾ ਜੀ। ਤੇ ਇੱਧਰ ਹੁਣ ਆਪਾਂ ਲੱਗੇ ਦੀ ਸਟਾਰਟ ਕਰਨ ਕੰਮ। ਸ਼ਾਮ ਦੇ ਹਨੇਰਾ ਹੋ ਚੁੱਕਿਆ ਆ, ਉਹ ਛੇ ਵੱਜ ਗਏ ਸ਼ਾਮ ਦੇ, ਤੇ ਸਾਰਾ ਦਿਨ ਦਾ ਟਾਈਮ ਨਹੀਂ ਲੱਗਿਆ ਹੈਗਾ, ਹੋਰ ਹੋਰ ਕੰਮ ਨਹੀਂ ਨਿਬੜਦੇ ਹੈਗੇ। ਬਾਹਰ ਦਾ ਕੰਮ ਹੋ ਜਾਂਦਾ ਆ, ਮਤਲਬ ਕਿ ਡਿਊਟੀ ਵਗੈਰਾ ਹੋ ਜਾਂਦੀ ਹੈ, ਉਹ ਦੌੜ ਭੱਜ ਦੇ ਵਿੱਚ ਹੁੰਦੀ ਹੈ, ਕੈਮਰਾ ਵੈਸੇ ਨਹੀਂ ਚੱਕ ਹੁੰਦਾ, ਦੌੜ ਨਹੀਂ ਤਾਂ ਲੇਟ ਹੋ ਜਾਂਦੇ ਆ ਜਦੋਂ ਆਪਾਂ ਕੈਮਰਾ ਚੱਕਣ ਦੀ ਕੋਸ਼ਿਸ਼ ਕਰਦੇ ਆ, ਤੇ ਬੱਚੇ ਨੇ ਵੀ ਸਕੂਲ ਜਾਣਾ ਹੁੰਦਾ ਹੈ, ਹਨਾ। ਤੇ ਹੁਣ ਚਲੋ ਮੈਂ ਕਿਹਾ ਹੁਣ ਕਰ ਲੈਂਦੇ, ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ। ਤੇ ਹੁਣ ਆਪਾਂ ਲੱਗੇ ਸੀ ਕਿ ਸਬਜ਼ੀ ਬਣਾਉਣ ਆਲੂ ਮਟਰ ਦੀ, ਤੇ ਅੱਜ ਬੱਦਲਵਾਈ ਵੀ ਹੈਗੀ, ਮੌਸਮ ਵੀ ਥੋੜ੍ਹਾ ਖਰਾਬ ਲੱਗ ਰਿਹਾ, ਮੈਨੂੰ ਲੱਗਦਾ ਗੋਭੀ ਦੇ ਪਕੌੜੇ ਵੀ ਬਣਾਉਣੇ ਪੈਣੇ ਆ। ਜੇ ਬਣਾਏ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਵੀਡੀਓ। ਤੇ ਹੁਣ ਆਪਾਂ ਆਲੂ ਮਟਰ ਸਬਜ਼ੀ ਬਣਾਵਾਂਗੇ। ਹੁਣ ਮੈਂ ਆਲੂ ਉਬਲਣੇ ਰੱਖਣ ਲੱਗੀ ਤੀ, ਮੈਂ ਕਿਹਾ ਚਲੋ ਆਲੂ ਉਬਾਲ ਕੇ ਸਬਜ਼ੀ ਬਣਾਉਂਦੇ ਅੱਜ ਆਲੂ ਮਟਰਾਂ ਦੀ। ਤੇ ਜੀ ਜੋ ਨਿਊ ਫੈਮਿਲੀ ਆ, ਪਲੀਜ਼ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਦੱਸਿਆ ਕਰੋ ਸੋਹਣੇ ਸੋਹਣੇ, ਤੇ ਰਿਹਾ ਕਰੋ ਬਲੌਗ ਨਾਲ ਬਣ ਕੇ। ਤੇ ਪਲੀਜ਼ ਪਲੀਜ਼ ਸਕਿਪ ਨਾ ਕਰਿਆ ਕਰੋ ਐਡ ਨੂੰ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਬਹੁਤ ਸਪੋਰਟ ਕਰ ਰਹੇ ਹੋ ਤੇ ਵਧੀਆ ਵਧੀਆ ਕਮੈਂਟ ਕਰ ਰਹੇ ਹੋ, ਤੇ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ। ਤੇ ਪਹਿਲਾਂ ਮੈਂ ਤੁਹਾਨੂੰ ਮੌਸਮ ਦਿਖਾਉਂਦੀ ਹਾਂ ਬਾਹਰ ਦਾ।
ਤੇ ਇੱਧਰ ਦੇਖੋ ਆਪਣੇ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਸੀਗੇ ਗੇਂਦੇ ਦੇ, ਤੇ ਉੱਪਰ ਮੌਸਮ ਸੀਗਾ ਖਰਾਬ ਤੇ ਬੱਦਲਵਾਈ ਹੋ ਰਹੀ ਸੀ, ਤੇ ਇਸ ਕਰਕੇ ਆਪਾਂ ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਿੰਦੀ ਹਾਂ ਮੌਸਮ। ਤੇ ਆਪਾਂ ਕਰ ਰਹੇ ਸੀਗੇ ਸਬਜ਼ੀ ਦੀ ਤਿਆਰੀ। ਇੱਧਰ ਮੈਂ ਮਟਰ ਨਾਲ ਲੈ ਗਈ ਸੀ, ਉਹ ਉੱਥੇ ਤਿਆਰ ਕਰ ਲੈਂਦੀ ਹਾਂ। ਤੇ ਇੱਧਰ ਮੈਂ ਬਣਾ ਰਹੀ ਸੀਗੀ ਕੌਫੀ। ਉੱਧਰ ਮੈਂ ਆਲੂ ਉਬਲਣੇ ਰੱਖ ਦਿੱਤੇ ਸੀਗੇ, ਉਬਾਲ ਕੇ ਬਣਾਉਣੀ ਸੀਗੀ, ਤੇ ਮੈਂ ਕਿਹਾ ਚੱਲ ਕੌਫੀ ਬਣਾ ਕੇ ਪੀ ਲੈਂਦੇ ਥੋੜ੍ਹੀ ਜਿਹੀ, ਨਾਲ ਆਪਾਂ ਹੋਰ ਕੰਮ ਕਰ ਲੈਂਦੇ ਹਾਂ। ਥੋੜ੍ਹਾ ਠੀਕ ਲੱਗਦਾ ਹੈ ਕੌਫੀ ਪੀ ਕੇ, ਚਾਹ ਪੀ ਕੇ ਥੋੜ੍ਹੀ ਜ਼ਿਆਦਾ ਪ੍ਰੋਬਲਮ ਜਿਹੀ ਹੋ ਜਾਂਦੀ ਆ। ਤੇ ਚਲੋ ਜੀ, ਕੌਫੀ ਨੂੰ ਫਟਾਫਟ ਆਪਣੀਆਂ ਉਬਾਲੀਆਂ ਆ ਰਹੀਆਂ ਨੇ, ਤੇ ਉਸ ਤੋਂ ਬਾਅਦ ਹੋਰ ਕੰਮ ਕਾਫੀ ਹੋ ਜਾਂਦੇ ਨੇ। ਤੇ ਮੌਸਮ ਥੋੜ੍ਹਾ ਹੋਰ ਤਰ੍ਹਾਂ ਹੋਵੇ ਨਾ, ਤੇ ਇਹ ਚੀਜ਼ਾਂ ਫਿਰ ਦਿਲ ਕਰਦਾ ਪੀਣ ਨੂੰ। ਤੇ ਗਰਮ ਗਰਮ ਆਪਣੀ ਕੌਫੀ ਹੋ ਗਈ ਤਿਆਰ, ਤੇ ਆਪਾਂ ਹੁਣ ਫਟਾਫਟ ਦੇ ਕੇ ਉਬਾਲੀਆਂ ਇਹਨੂੰ ਪਾ ਦਿੰਦੇ ਗਲਾਸ 'ਚ।
ਦੁੱਧ ਮੇਰਾ ਪਹਿਲਾਂ ਹੀ ਪੁਣਿਆ ਹੋਇਆ ਸੀਗਾ, ਮੈਂ ਇਸ ਕਰਕੇ ਨਹੀਂ ਪਾਉਂਦੀ ਪਈ ਹੈਗੀ ਇਹਨੂੰ। ਦੁੱਧ ਪਹਿਲਾਂ ਪੁਣ ਕੇ ਹੀ ਪਾਇਆ ਸੀ ਮੈਂ। ਚਲੋ ਜੀ, ਨੇਹਾ ਪੀਂਦੇ ਨੇ ਮੇਰੀ ਇੱਧਰ ਆਲੂ ਮਟਰ ਦੀ ਤਿਆਰੀ ਕਰ ਰਹੀ ਹਾਂ। ਇੱਧਰ ਆਪਣਾ ਹੋ ਰਹੇ ਨੇ ਆਲੂ ਉਬਲ ਰਹੇ ਨੇ, ਤੇ ਇੰਨੇ ਮੈਂ ਮਸਾਲੇ ਤਿਆਰੀ ਕਰ ਲੈਂਦੀ, ਅੰਦਰ ਚਲੀ ਜਾਂਦੀ, ਉੱਥੇ ਬੈਠ ਕੇ ਕਰ ਲੂੰਗੀ। ਨਾਲੇ ਆਪਾਂ ਸਪੋਰਟ ਕਰ ਦਿੰਦੇ ਹਾਂ ਫੈਮਿਲੀ ਨੂੰ ਅੰਦਰ ਬੈਠ ਕੇ।
ਤੇ ਲਓ ਜੀ, ਆਪਾਂ ਦੇਖਦੇ ਹਾਂ ਹੁਣ ਆਲੂ ਕੀ ਹੋ ਗਏ ਆਪਣੇ ਆਲੂ। ਆਹ ਪਹਿਲਾਂ ਉਤਰ ਜਾਂਦੀ ਹੈ ਰਬੜ, ਤੁਹਾਨੂੰ ਪਹਿਲਾਂ ਹੋ ਜਾਂਦੀ ਹੈ। ਤੇ ਮੈਂ ਇਹਨਾਂ ਨੂੰ ਦੋ ਸੀਟੀਆਂ ਮਰਵਾ ਲਈਆਂ ਨੇ ਬਸ, ਜ਼ਿਆਦਾ ਨਹੀਂ ਕੁਛ ਸਬਜ਼ੀ 'ਚ ਪਕਾਵਾਂਗੇ। ਹੂੰ ਹੋ ਚੁੱਕੇ ਆ ਜੀ ਆਪਣੇ ਆਲੂ। ਆਪਾਂ ਛਿੱਲ ਰਹੇ ਹਾਂ ਇੱਧਰ, ਹੈ ਨਾ। ਮੈਂ ਕਿਹਾ ਛਿੱਲ ਕੇ ਫਟਾਫਟ ਕਰ ਲਈ ਤਿਆਰ। ਤੇ ਇੱਧਰ ਆਪਣਾ ਮਟਰ ਧੋ ਲਏ ਸੀਗੇ ਤੇ ਇੱਧਰ ਆਪਾਂ ਪਾਤਾ ਕੁੱਕਰ ਵਿੱਚ ਮਸਾਲਾ ਤੇ ਟਮਾਟਰ ਨਾਲੇ ਪਾਤੇ ਕੱਟ ਕੇ। ਗ੍ਰੈਂਡਰ ਉਹ ਕਰੇ, ਮੈਂ ਗ੍ਰੈਂਡਰ ਨਹੀਂ ਕੀਤੀ ਅੱਜ, ਮੈਂ ਇੱਦਾਂ ਹੀ ਪਾ ਦਿੱਤਾ, ਨਾਲ ਹੀ ਹੋ ਜਾਣੇ ਆ। ਤੇਲ ਬਿਲਕੁਲ ਘੱਟੇ ਪਾਇਆ ਮੈਂ ਅੱਜ, ਤੇਲ ਨਹੀਂ ਪਾਇਆ ਜ਼ਿਆਦਾ। ਆਪਾਂ ਘੱਟ ਤੇਲ ਵਿੱਚ ਹੀ ਚੀਜ਼ ਬਣਾਇਆ ਕਰਦੇ ਹਾਂ ਹੁਣ, ਜਿੰਨਾ ਹੋ ਸਕੇ ਘੱਟ ਪਾਇਆ ਕਰਨਾ, ਕਿਉਂਕਿ ਉਹ ਵੀ ਬਹੁਤ ਜ਼ਿਆਦਾ ਖਰਾਬ ਕਰਦਾ ਯਾਰ ਤੇਲ। ਸਲੋ ਗੈਸ 'ਤੇ ਘੱਟ ਕਰਕੇ ਨਾ ਫਿਰ ਤੇਲ ਘੱਟ ਚੱਲ ਜਾਂਦਾ ਆ। ਤੇ ਅੱਗੇ ਅੱਗੇ ਦਿਖਾਉਂਦੀ ਹਾਂ ਤੁਹਾਨੂੰ।
ਇੱਥੇ ਆਪਣਾ ਮਸਾਲਾ ਹੋ ਗਿਆ ਤਿਆਰ।
ਇਹਦੇ ਵਿੱਚ ਬੇਸਿਕ ਮਸਾਲੇ ਪਾਏ ਨੇ ਜੋ ਆਪਾਂ ਭਰ ਵਿੱਚ ਪਾਉਂਦੇ ਹੀ ਨੇ, ਬਸ ਉਹੀ, ਜ਼ਿਆਦਾ ਨਹੀਂ ਪਾਏ। ਹਲਦੀ, ਮਿਰਚ, ਨਮਕ, ਬਸ, ਇਸ ਤੋਂ ਜ਼ਿਆਦਾ ਨਹੀਂ ਪਾਇਆ। ਤੇ ਹੁਣ ਇਹਨੂੰ ਤੇਲ ਛੱਡ ਦਿੱਤਾ ਆ ਤੇ ਹੁਣ ਪਾ ਦਿੱਤੇ ਆਪਾਂ ਮਟਰ, ਠੀਕ ਆ। ਤੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਰੋਸਟ ਨਹੀਂ ਹੋ ਜਾਂਦੇ ਹੁਣ ਹੈ ਮਸਾਲੇ ਵਿੱਚ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਜਦ ਤੱਕ ਆਪਣਾ ਮਸਾਲਾ ਤੇਲ ਨਹੀਂ ਛੱਡ ਦਿੰਦਾ। ਹੋ ਗਿਆ ਮਸਾਲਾ ਰੈਡੀ, ਐਨ ਵਧੀਆ। ਤੇ ਇਹਦੇ 'ਚ ਪਾ ਦਿੰਦੇ ਹੁਣ ਆਪਾਂ ਆਲੂ। ਆਲੂ ਮੈਂ ਪਾ ਦਿੱਤੇ ਆ। ਤੇ ਅੱਜ ਮੇਰਾ ਨਾ ਉਬਾਲ ਕੇ ਬਣਾਉਣ ਨੂੰ ਦਿਲ ਕਰ ਰਿਹਾ ਸੀ, ਮੈਂ ਕਿਹਾ ਆਲੂ ਉਬਾਲ ਕੇ ਬਣਾਉਂਦੇ ਆ। ਤੇ ਇਹਨਾਂ ਨੂੰ ਮੈਂ ਥੋੜ੍ਹੇ ਮਸਾਲੇ ਵਿੱਚ ਡਿਪ ਕਰਦੀ ਹਾਂ ਥੋੜ੍ਹੀ ਦੇਰ, ਫਿਰ ਬਾਅਦ 'ਚ ਪਾਵਾਂਗੇ ਇਹ 'ਚ ਪਾਣੀ ਜਿੰਨੀ ਆਪਾਂ ਨੂੰ ਜ਼ਰੂਰਤ ਹੋਊਗੀ, ਠੀਕ ਹੈ। ਦੇਖਿਓ ਕਿੰਨਾ ਸੋਹਣਾ ਲੱਗ ਰਿਹਾ ਆ, ਭਾਵੇਂ ਇੱਦਾਂ ਹੀ ਖਾ ਲਓ ਸੁੱਕੀ ਸਬਜ਼ੀ ਬਣਾ ਕੇ। ਹੁਣ ਪਾਉਂਦੇ ਹਾਂ ਪਾਣੀ ਵਿੱਚ ਜਿੰਨੀ ਕੁ ਜ਼ਰੂਰਤ ਹੋਊਗੀ। ਆਪਾਂ ਪਾਣੀ ਪਾ ਤਾ ਜਿੰਨੀ ਕੁ ਆਪਾਂ ਜ਼ਰੂਰਤ ਹੈ, ਬਾਕੀ ਰਿੱਝ ਰਿੱਝ ਗਏ ਨੇ ਫਿਰ ਗਾੜੀ ਹੋ ਜਾਣਾ ਆ। ਠੀਕ ਆ। ਆਪਾਂ ਪਾਣੀ ਪਾ ਤਾ ਜਿੰਨੀ ਕੁ ਆਪਾਂ ਜ਼ਰੂਰਤ ਹੈ, ਬਾਕੀ ਰਿੱਝ ਰਿੱਝ ਗਏ ਨੇ ਫਿਰ ਗਾੜੀ ਹੋ ਜਾਣਾ ਆ। ਠੀਕ ਆ।
ਤੇ ਲੋ ਜੀ, ਸਬਜ਼ੀ ਨੂੰ ਤੜਕਾ ਲਗਾ ਦਿੱਤਾ ਸੀਗਾ। ਇੱਧਰ ਗੁਆਂਢੀਆਂ ਦੀ ਆ ਗਈ ਸੀਗੀ ਬਰਾਤ ਅਤੇ ਉਹਨਾਂ ਦੇ ਪਟਾਕੇ ਚੱਲ ਰਹੇ ਸੀਗੇ ਅਤੇ ਮੈਂ ਚੱਲ ਤੁਹਾਨੂੰ ਵੀ ਦਿਖਾ ਦਿੰਦੀ ਹਾਂ, ਪਟਾਕੇ ਚੱਲ ਰਹੇ ਨੇ ਉੱਧਰ। ਅਤੇ ਆਪਾਂ ਇੱਧਰ ਆਪਣੀ ਲੱਗੇ ਸੀਗੇ ਕੰਮ ਕਾਰ ਕਰਨ ਅਤੇ ਮੈਂ ਕਿਹਾ ਚੱਲ ਅੱਜ ਆਪਾਂ ਬਣਾ ਲੈਂਦੇ ਹਾਂ ਗੋਭੀ ਦੇ ਪਕੌੜੇ। ਅਤੇ ਇੱਥੇ ਮੈਂ ਗੋਭੀ ਨੂੰ ਪਹਿਲਾਂ ਸੋਚ ਰਹੀ ਸੀ ਕਿ ਉਬਾਲ ਲਵਾਂ, ਮੈਂ ਕਿਹਾ ਚਲੋ ਛੱਡੋ, ਉਬਾਲਣੀ ਨਹੀਂ ਆ, ਜੇ ਸਬਜ਼ੀ ਬਣਾਉਂਦੀ ਫਿਰ ਤਾਂ ਮੈਂ ਇਹਨੂੰ ਉਬਾਲ ਲੈਂਦੀ। ਅਤੇ ਇੱਧਰ ਆਪਾਂ ਲਸਣ ਲੈ ਲਿਆ ਸੀਗਾ, ਅਦਰਕ ਲੈ ਲਿਆ ਸੀ, ਧਨੀਆ ਲੈ ਲਿਆ ਸੀਗਾ।
ਅਤੇ ਪਾਲਕ ਤਾਂ ਆਪਾਂ ਨੂੰ ਮਿਲੀ ਨਹੀਂ ਸੀਗੀ, ਇਸ ਕਰਕੇ ਫਿਰ ਮੈਂ ਮੇਥੀ, ਮੇਥੇ ਹੈਗੇ ਸੀ ਮੇਰੇ ਕੋਲ, ਉਹਨਾਂ ਦੀ ਖੁਸ਼ਬੂ ਅਲੱਗ ਹੀ ਆਉਂਦੀ ਹੈ, ਉਹ ਪਾਵਾਂਗੇ ਵਿੱਚ ਅਤੇ ਬੜੇ ਸੋਹਣੇ ਬਣ ਜਾਂਦੇ ਨੇ ਫਿਰ। ਅਤੇ ਆਪਾਂ ਹੁਣ ਚਲੋ ਕਰਦੇ ਹਾਂ ਤਿਆਰੀ, ਤੁਹਾਨੂੰ ਵੀ ਦਿਖਾਉਂਦੀ ਹਾਂ ਅੱਗੇ ਅੱਗੇ ਕੀ ਕਰਦੇ ਹਾਂ।
ਲਓ ਜੀ, ਆਪਾਂ ਥੋੜ੍ਹੇ ਜਿਹੇ ਮਤਲਬ ਜ਼ਿਆਦਾ ਬਰੀਕ ਨਹੀਂ, ਜ਼ਿਆਦਾ ਮੋਟੇ ਵੀ ਨਹੀਂ ਹੈਗੇ, ਆਪਾਂ ਆਲੂ ਕੱਟ ਲਏ ਆ। ਅਤੇ ਇੱਧਰ ਧਨੀਆ ਪਿਆ ਆ, ਧਨੀਆ ਪਾਵਾਂਗੇ ਵਿੱਚ। ਅਤੇ ਇੱਧਰ ਪਿਆ ਮੇਥੀ ਔਰ ਮੇਥੇ ਨੇ, ਇਹ ਕਟਿੰਗ ਕਰਨ ਲੱਗੀ ਹਾਂ। ਅਤੇ ਇੱਧਰ ਮੈਂ ਹਰੀ ਮਿਰਚ ਅਤੇ ਅਦਰਕ, ਲਸਣ ਅਤੇ ਆਪਾਂ ਪਿਆਜ਼ ਲੰਬੇ ਲੰਬੇ ਕੱਟ ਕੇ ਪਾਵਾਂਗੇ ਵਿੱਚ। ਅਤੇ ਆਪਾਂ ਹੁਣ ਲੱਗੇ ਪਕੌੜਿਆਂ ਦੀ ਤਿਆਰੀ ਕਰਨ, ਠੀਕ ਹੈ ਜੀ। ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਹੁਣ ਇਹ ਪਿਆਜ਼ ਕਰ ਲਏ, ਵਿੱਚ ਸਾਰਾ ਸਮਾਨ ਪਾ ਲਿਆ ਅਤੇ ਜਿਹੜਾ ਆਪਾਂ ਗ੍ਰਾਈਂਡਰ ਕਰਿਆ ਸੀਗਾ ਨਾ, ਉਹ ਵੀ ਪਾ ਲੈਂਦੇ ਹਾਂ। ਅਤੇ ਇਹਦੇ ਵਿੱਚ ਪਾ ਲੈਂਦੇ ਆਪਾਂ ਨਮਕ ਸਵਾਦ ਅਨੁਸਾਰ ਅਤੇ ਥੋੜ੍ਹੀ ਜਿਹੀ ਪਾਉਂਦੇ ਹਾਂ ਹਲਦੀ ਅਤੇ ਥੋੜ੍ਹਾ ਜਿਹਾ ਪਾਉਂਦੇ ਆਪਾਂ ਅਜਵਾਇਣ, ਹੈ ਨਾ, ਠੀਕ ਹੈ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ ਅਤੇ ਹੋਰ ਮੈਂ ਇਹਦੇ 'ਚ ਕੋਈ ਜ਼ਿਆਦਾ ਮਸਾਲੇ ਨਹੀਂ ਪਾਵਾਂਗੀ, ਬਸ ਇੰਨੇ ਕੁ ਹੀ ਮਸਾਲੇ ਨਾਲ ਆਪਾਂ ਬਣਾਵਾਂਗੇ ਹੁਣ ਪਕੌੜੇ ਸਿੰਪਲ ਤਰੀਕੇ ਨਾਲ, ਜ਼ਿਆਦਾ ਮਸਾਲੇ ਖਰਾਬ ਕਰਦੇ ਨੇ, ਠੀਕ ਹੈ ਜੀ। ਅਤੇ ਦਿਖਾਉਂਦੀ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਪਹਿਲਾਂ ਮੈਨੂੰ ਉਬਾਲ ਲੱਗੀ ਸੀਗੀ, ਫਿਰ ਮੈਂ ਛੱਡਿਆ, ਉਬਾਲੀ ਨਹੀਂ ਹੈਗੀ ਗੋਭੀ, ਇੱਦਾਂ ਹੀ ਬਣਾਵਾਂਗੇ, ਠੀਕ ਹੈ ਜੀ। ਬੇਸਣ ਹੁਣ ਇਹਨੂੰ ਆਪਾਂ ਕਰਦੇ ਹਾਂ ਮਿਕਸ ਪਾਣੀ ਪਾ ਕੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਉਨਾ ਪਾਣੀ ਪਾ ਲਾਂਗੇ, ਠੀਕ ਹੈ ਨਾ। ਕਰਦੇ ਹਾਂ ਹੁਣ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਹੀ ਮਿਕਸ ਕਰਾਂਗੇ ਇਹਨੂੰ ਹੁਣ। ਲੋ ਜੀ, ਆਪਣਾ ਇਹ ਆਪਾਂ ਪਲੇਟ ਲਾ ਕੇ ਰੱਖ ਦਿੱਤਾ ਆ। ਇਹਨੂੰ ਕਮ ਸੇ ਕਮ ਦਸ ਕੁ ਮਿੰਟ ਆਪਾਂ ਰੱਖਦੇ ਹਾਂ ਰੈਸਟ 'ਤੇ, ਅਤੇ ਥੋੜ੍ਹੀ ਦੇਰ ਬੈਠ ਜੂਗਾ, ਥੱਕ ਜਾਂਦਾ ਆ ਇਹ, ਫਿਰ ਵਧੀਆ ਬਣਦੇ ਨੇ ਨਾਲੇ ਪਕੌੜੇ, ਹੈ ਨਾ। ਅਤੇ ਸਾਰਾ ਕੁਛ ਮਲਟੀ ਕਲਰ ਕੇ ਕਲਰ ਕਿੰਨਾ ਪਿਆਰਾ ਲੱਗ ਰਿਹਾ, ਮਲਟੀ ਮਲਟੀ ਕਲਰ ਹੋ ਗਿਆ। ਚਲੋ ਠੀਕ ਹੈ, ਕਰਦੇ ਹਾਂ ਆਪਾਂ ਹੁਣ ਪਕੌੜਿਆਂ ਦੀ ਸ਼ੁਰੂਆਤ। ਪਾਉਂਦੇ ਹਾਂ। ਤੇਲ ਗਰਮ ਹੋਏਗਾ, ਤੇਲ ਇੰਨੇ ਨਿਆ ਬੈਠ ਜਾਏਗਾ, ਸੈਟਿੰਗ ਜਿਹੀ ਹੋ ਜਾਂਦੀ ਹੈ, ਠੀਕ ਹੈ ਜੀ। ਆਪਾਂ ਫਰਾਈ ਪੈਨ ਦੇ ਵਿੱਚ ਪਾ ਲਿਆ ਇੱਧਰ ਤੇਲ, ਇਹਨੂੰ ਤੇਲ ਨੂੰ ਆਪਾਂ ਗਰਮ ਕਰਦੇ ਹਾਂ ਹੁਣ। ਗਰਮ ਹੋਣ ਤੱਕ ਦੇ ਫਿਰ ਬਣਾਵਾਂਗੇ ਪਕੌੜੇ ਆਪਾਂ। ਆਪਣਾ ਸਾਰਾ ਸਮਾਨ ਤਿਆਰ ਹੋਇਆ ਪਿਆ ਆ, ਠੀਕ ਹੈ। ਹੁਣ ਤੇਲ ਨੂੰ ਗਰਮ ਹੋ ਜਾਣ ਦਿਓ ਬਸ। ਲਓ ਜੀ, ਪਾ ਕੇ ਆਪਾਂ ਤੇਲ ਹੋ ਗਿਆ ਗਰਮ ਆਪਣਾ ਚੰਗੀ ਤਰ੍ਹਾਂ। ਮੈਂ ਇਹਦੇ 'ਚ ਪਾ ਹੀ ਦਿਆ ਫਿਰ, ਮੈਂ ਗੈਸ ਘੱਟ ਕਰ ਲਿਆ ਆ, ਘੱਟ ਪੱਕੀ ਜਾਣਗੇ। ਵਿੱਚ ਮਿਰਚਾਂ ਵੀ ਤਲਣੀਆਂ ਨੇ ਥੋੜ੍ਹੀ ਜਿਹੀਆਂ, ਹਸਬੈਂਡ ਕਹਿੰਦੇ ਮਿਰਚਾਂ ਵੀ ਖਾਣੀਆਂ ਨੇ, ਵਧੀਆ ਲੱਗਦੀਆਂ ਨੇ, ਹੈ ਨਾ, ਬੇਸਣ ਦੇ ਵਿੱਚ ਤਲੀਆਂ ਹੋਈਆਂ। ਲਓ ਜੀ, ਪਕੌੜੇ ਆਪਣੇ ਰੜ ਚੁੱਕੇ ਆ ਨਾ, ਤੇ ਇਹਨੂੰ ਆਪਾਂ ਕੱਢ ਲੈਂਦੇ ਹਾਂ ਪਲੇਟ ਵਿੱਚ।
ਲਓ ਜੀ, ਹੋ ਗਏ ਆਪਣੇ ਪਕੌੜੇ ਤਿਆਰ, ਨਾਲੇ ਹੋ ਗਈ ਆਪਣੀ ਸੌਸ ਰੱਖ ਲਈ ਆ, ਠੀਕ ਹੈ ਨਾ। ਮੀਂਹ ਦੇ ਵਿੱਚ ਮੀਂਹ ਪੈ ਰਿਹਾ ਆ ਤੇ ਵਧੀਆ ਲੱਗਦੇ ਨੇ। ਤੁਸੀਂ ਵੀ ਦੇਖਿਓ, ਇੰਜੋਏ ਕਰਕੇ ਖਾਓ ਤੁਸੀਂ ਵੀ ਪਕੌੜੇ ਮਿਰਚੀ ਦੇ। ਗੋਭੀ ਵਿੱਚ ਮੇਥੀ ਤੇ ਜੋ ਮੈਂ ਤੁਹਾਨੂੰ ਸਮਾਨ ਦਿਖਾਇਆ ਸੀਗਾ ਉਹੀ ਪਾਇਆ ਸੀਗਾ ਇਹਦੇ ਵਿੱਚ, ਤੇ ਬੜੀ ਟੇਸਟੀ ਲੱਗਦੇ ਨੇ। ਕਰੋ ਜੀ ਇੰਜੋਏ ਤੁਸੀਂ ਵੀ।
ਤੇ ਲੋ ਜੀ, ਆਪਣੇ ਪਕੌੜੇ ਹੋ ਗਏ ਹੁਣ ਬਿਲਕੁਲ ਤਿਆਰ। ਇੱਧਰ ਵੀ ਬਣਾ ਲਏ ਆਪਾਂ ਪਲੇਟ 'ਚ, ਜਿੰਨੇ ਖਾਣੇ ਹੋਣਗੇ ਪਾ ਲੈਣਗੇ। ਤੇ ਕੁਛ ਆਪਾਂ ਥੋੜ੍ਹੇ ਜਿਹੇ ਇੱਕ ਕੱਢ ਕੇ ਅਲੱਗ ਰੱਖ ਦਿੱਤੇ ਨੇ, ਜਿੰਨੇ ਜਿੰਨੇ ਖਾਣੇ ਹੋਣਗੇ ਆਪਣਾ ਲੈ ਲੈਣਗੇ ਉਨੇ ਕੁ ਹੀ।
ਤੇ ਟੇਸਟ ਕਰਕੇ ਅਸੀਂ ਵੇਖ ਲਏ ਨੇ
ਅਤੇ ਰੋਟੀ ਆਪਣੀ ਘੱਟ ਬਣੂਗੀ ਕਿਉਂਕਿ ਅੱਜ ਪਕੌੜੇ ਬਣ ਚੁੱਕੇ ਨੇ, ਇਸ ਕਰਕੇ ਕਿਉਂਕਿ ਥੋੜ੍ਹਾ ਜਿਹਾ ਮੌਸਮ ਬਹੁਤ ਥੋੜ੍ਹਾ ਨਹੀਂ, ਮੌਸਮ ਜ਼ਿਆਦਾ ਖਰਾਬ ਹੈ, ਥੋੜ੍ਹਾ ਜਿਹਾ ਇਹ ਵੀਡੀਓ ਲੇਟ ਆਉਂਦੀ ਪਈ ਆ ਇਸ ਕਰਕੇ।
ਤੇ ਪਾਏ ਨੇ ਪਾ ਲਏ ਨੇ। ਚਾਹ ਬਣ ਗਈ, ਬਣ ਗਈ ਆਹ। ਮੈਂ ਖਾ ਲਈ ਸੀ, ਖਾਣੇ ਹੋਣਗੇ ਕਿੰਨੇ ਖਾ ਲੈਣਗੇ।
ਅਤੇ ਮੈਂ ਪਾਉਣਾ ਹੀ ਭੁੱਲ ਗਈ ਸੀਗੀ ਵੀਡੀਓ, ਅਤੇ ਤੁਹਾਨੂੰ ਅੱਜ ਦਿਖਾ ਰਹੀ ਹਾਂ।
ਤੇ ਬੱਚੇ ਤੁਸੀਂ ਵੀ ਖਾਓ, ਕਰੋ ਇੰਜੋਏ ਪਕੌੜੇ ਮੀਂਹ ਦੇ ਵਿੱਚ। ਮੀਂਹ ਬਹੁਤ ਪੈਂਦਾ ਆਹ ਦੇਖੋ, ਪੈ ਰਿਹਾ ਮੀਂਹ ਤੇ ਕਣੀਆਂ ਦੇ ਵੀ ਰਿਹਾ ਆ,
ਅਤੇ ਦੇਖੋ ਮੀਂਹ ਪੈ ਰਿਹਾ ਹੈ ਅਤੇ ਇੰਜੋਏ ਕਰਨ ਲੱਗੇ ਹੋਏ ਹਾਂ, ਅਤੇ ਮੀਂਹ ਵਿੱਚ ਪਕੌੜੇ ਹੋਰ ਵੀ ਟੇਸਟੀ ਲੱਗਦੇ ਨੇ। ਅਤੇ ਚਲੋ ਜੀ ਠੀਕ ਹੈ, ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।
ਪੈਂਦਾ ਆ।
ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੇਖਣਾ ਦੱਸਣਾ।
ਤੇ ਦੇਖੋ ਕਣੀਆਂ ਦੇ, ਕਿੰਨਾ ਟਾਈਮ ਹੋ ਗਿਆ ਮੀਂਹ ਪੈਂਦੇ ਨੂੰ। ਸਾਡਾ ਚਾਚਾ ਦਾ ਘਰ ਪੈਂਦਾ, ਸਾਡਾ ਘਰ ਪੈਂਦਾ, ਸਾਡਾ ਤਾਏ ਚਾਚਾ ਦਾ ਘਰ ਸਾਡਾ ਨਾ।
ਅਤੇ bye bye, thank you so much, ਸਤਿ ਸ਼੍ਰੀ ਅਕਾਲ ਜੀ, Bye bye.
ਤੇ ਚਲੋ ਜੀ, ਮਿਲਦੇ ਆ ਤੁਹਾਨੂੰ, ਪਕੌੜੇ ਇੰਜੋਏ ਕਰਦੇ ਨੇ ਅਸੀਂ।